ਕੁਝ ਅਰੇਂਜਮੈਂਟਸ ਪ੍ਰਭੂ ਨੇ ਕੀਤੇ ਆ, ਇੰਤਜ਼ਾਮ ਪਰਮੇਸ਼ਵਰ ਨੇ ਕੀਤੇ, ਉਹ ਕਦੀ ਵੀ ਤੁਹਾਨੂੰ ਨਾਸ਼ ਹੋਣ ਨਹੀਂ ਦਿੰਦੇ। ਪਰ ਕੀ ਕਹਿੰਦਾ? ਮੇਰੇ ਵੇਖਣ ਵਿੱਚ ਤਾਂ ਬਦੀ ਦੇ ਵਾਹੁਣ ਵਾਲੇ ਅਤੇ ਕਸ਼ਟ ਦੇ ਬੀਜਣ ਵਾਲੇ ਉਹ ਕੁਝ ਵੱਢਦੇ ਹਨ। ਸੋ ਵਚਨ ਕੀ ਦੱਸਦਾ? ਕਹਿੰਦਾ ਮੇਰੇ ਵੇਖਣ ਦੇ ਅਨੁਸਾਰ, ਪਰਮੇਸ਼ਵਰ ਦਾ ਦਾਸ ਇੱਥੇ ਗੱਲ ਕਰ ਰਿਹਾ, ਕਹਿੰਦਾ ਮੇਰੇ ਵੇਖਣ ਦੇ ਅਨੁਸਾਰ ਜਿਹੜੇ ਲੋਕੀ ਬਦੀ ਵਾਹੁੰਦੇ ਆ, ਭਾਵ ਬਦੀਆਂ ਕਰਦੇ ਆ, ਖਰਾਬ ਕੰਮ ਕਰਦੇ ਆ, ਤੇ ਜਿਹੜੇ ਦੂਜਿਆਂ ਨੂੰ ਕਸ਼ਟ ਦਿੰਦੇ ਆ, ਬਦੀ ਦਾ ਵਾਹੁਣਾ ਤੇ ਕਸ਼ਟ ਦਾ ਬੀਜਣਾ, ਕੀ ਕਹਿੰਦਾ ਉਹ ਉਹੋ ਹੀ ਕੁਝ ਵੱਢਦੇ ਆ। ਅੰਤ ਵਿੱਚ ਬਦੀਆਂ ਉਹਨਾਂ ਉੱਤੇ ਪੈਂਦੀਆਂ ਆ ਔਰ ਕਸ਼ਟ ਵੀ ਉਹਨਾਂ ਉੱਤੇ ਪੈਂਦੇ ਆ। ਸੋ ਅਗਰ ਆਪਾਂ ਸਤਸੰਗ ਦੇ ਵਿੱਚ ਆਉਨੇ ਆ ਤਾਂ ਸਾਨੂੰ ਸਤਸੰਗ ਦੇ ਵਿੱਚੋਂ ਕੁਝ ਸਿੱਖਣਾ ਹੈ ਆਪਾਂ। ਇੱਦਾਂ ਨਹੀਂ ਕਿ ਆਪਾਂ ਸਤਸੰਗ ਦੇ ਵਿੱਚ ਵੀ ਆ ਰਹੇ ਆ ਤੇ ਅਸੀਂ ਬੀਜ ਵੀ ਝੂਠ, ਅਪਰਾਧ, ਬਦੀਆਂ ਤੇ ਹੋਰ ਨੌਨਸੈਂਸ ਚੀਜ਼ਾਂ ਰਹੀਏ। ਇੱਦਾਂ ਨਹੀਂ। ਜੇ ਆਪਾਂ ਸਤਸੰਗ ਦੇ ਵਿੱਚ ਆਉਨੇ ਆ, ਐਟਲੀਸਟ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਇਹੋ ਜਿਹੀਆਂ ਸੋਹਣੀਆਂ ਚੀਜ਼ਾਂ ਨੂੰ ਜਨਮ ਦੇਈਏ ਕਿ ਜਦੋਂ ਉਹ ਜਵਾਨ ਹੋਣ ਤਾਂ ਉਹਨਾਂ ਨੂੰ ਦੇਖ ਕੇ ਰੂਹ ਖੁਸ਼ ਹੋਵੇ। ਜਿਵੇਂ ਨਿਆਣੇ ਜਦੋਂ ਜਵਾਨ ਹੁੰਦੇ ਆ ਤੇ ਮਾਂ ਪਿਓ ਦਾ ਮਨ ਕਿੰਨਾ ਖੁਸ਼ ਹੁੰਦਾ ਵੀ ਮੇਰਾ ਨਿਆਣਾ ਕਿੰਨਾ ਸੋਹਣਾ ਵਾਧਾ ਫੁੱਲਦਾ ਆ, ਹੁਣ ਇਹ ਜਵਾਨ ਹੋ ਗਿਆ। ਜਦੋਂ ਪੁੱਤ ਬਾਪ ਦੀ ਜੁੱਤੀ ਪੈਰੀ ਪਾਉਂਦਾ ਆ, ਬਾਪ ਏਦਾਂ ਨਹੀਂ ਕਹਿੰਦਾ ਓਏ ਤੂੰ ਮੇਰੀ ਜੁੱਤੀ ਕਾਹਤੇ ਪੈਰ 'ਚ ਪਾਈ ਆ। ਬਾਪ ਦਾ ਦਿਲ ਚਾਅ ਨਾਲ ਭਰ ਜਾਂਦਾ ਵੀ ਹੁਣ ਮੇਰੀ ਜੁੱਤੀ ਵਿੱਚ ਇਹਦਾ ਪੈਰ ਫਿੱਟ ਹੋਣ ਲੱਗ ਗਿਆ ਆ, ਹੁਣ ਇਹ ਮੇਰੇ ਬਰਾਬਰ ਤੇ ਖੜਾ ਹੋ ਗਿਆ, ਇਹ ਮੇਰੇ ਨਾਲ ਮੇਰਾ ਸਹਾਰਾ ਬਣ ਗਿਆ ਆ, ਹੁਣ ਮੈਂ ਇਕੱਲਾ ਨਹੀਂ ਆ, ਹੁਣ ਅਸੀਂ ਦੋ ਹੋ ਗਏ ਆ। ਸਮਝ ਰਹੇ ਹੋ? ਇੱਦਾਂ ਹੀ ਵਚਨ ਜਿਹੜਾ ਆ ਉਹ ਸਾਨੂੰ ਸਿਖਾਉਂਦਾ ਆ। ਅਸੀਂ ਆਪਣੇ ਬਾਪ ਜਿਹੇ ਬਣਨਾ, ਆਤਮਿਕ ਬਾਪ ਜਿਹੇ। ਔਰ ਸਾਡਾ ਆਤਮਿਕ ਬਾਪ ਕੌਣ ਆ? ਸਰਵ ਸ਼ਕਤੀਮਾਨ ਪਰਮੇਸ਼ਵਰ। ਅਸੀਂ ਅਗਰ ਅਸੀਂ ਸਤਸੰਗ ਦੇ ਵਿੱਚ ਆਉਨੇ ਆ, ਅਸੀਂ ਸਤਸੰਗੀ ਲੱਗਣੇ ਚਾਹੀਦੇ ਆ। ਸਤਸੰਗ ਸਿਰਫ ਸੁਣਨਾ ਹੀ ਨਹੀਂ ਆ, ਸਤਸੰਗ ਕਰਨਾ ਆ ਔਰ ਸਤਸੰਗ ਨਜ਼ਰ ਆਉਣਾ ਆ। ਬਾਣੀ ਸਿਰਫ ਪੜ੍ਹਨੀ ਤੇ ਸੁਣਨੀ ਨਹੀਂ ਆ, ਬਾਣੀ ਬਣ ਜਾਣਾ ਆ।
ਸਮਝ ਰਹੇ ਹੋ? ਬਾਣੀ ਬਣ ਜਾਣਾ ਸਮਝਦੇ ਹੋ? ਬਾਈਬਲ ਸਿਰਫ ਸਾਡੇ ਹੱਥ ਵਿੱਚ ਨਾ ਹੋਵੇ, ਅਸੀਂ ਬਾਈਬਲ ਹੋ ਜਾਈਏ। ਹਰ ਮਨੁੱਖ ਬਾਈਬਲ ਨੂੰ ਨਹੀਂ ਪੜ੍ਹਦਾ, ਪਰ ਜਿੰਨੇ ਤੁਹਾਨੂੰ ਦੇਖਦੇ ਆ, ਜਿੰਨੇ ਤੁਹਾਨੂੰ ਜਾਣਦੇ ਆ, ਉਹ ਤੁਹਾਨੂੰ ਪੜ੍ਹਦੇ ਆ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਜਾਣਨ ਵਾਲੇ, ਤੁਹਾਨੂੰ ਦੇਖਣ ਵਾਲੇ ਬਾਈਬਲ ਪੜ੍ਹਨ, ਤਾਂ ਤੁਸੀਂ ਬਾਈਬਲ ਬਣ ਜਾਓ, ਕਿਉਂਕਿ ਉਹ ਤੁਹਾਨੂੰ ਦੇਖਣਗੇ ਕਿ ਤੁਸੀਂ ਕੀ ਬੋਲਦੇ ਹੋ। ਤਾਂ ਸਮਝੋ ਜੋ ਤੁਸੀਂ ਬੋਲ ਰਹੇ ਹੋ, ਤੁਸੀਂ ਬਾਈਬਲ ਬੋਲੋ, ਤੁਸੀਂ ਬਾਈਬਲ ਕਰੋ, ਤੁਸੀਂ ਬਾਈਬਲ ਸਮਝੋ, ਤੁਸੀਂ ਬਾਈਬਲ ਹੋ ਜਾਓ। ਅਰੇ ਵਚਨ 'ਚ ਕੀ ਲਿਖਿਆ? ਅਸੀਂ ਉਹਦੀਆਂ ਜੀਂਦੀਆਂ ਚਿੱਠੀਆਂ ਹਾਂ। ਅਸੀਂ ਜਿੱਧਰ ਨੂੰ ਵੀ ਜਾਣਾ, ਲੋਕਾਂ ਨੇ ਸਾਨੂੰ ਪੜ੍ਹਨਾ ਆ ਕਿ ਤੁਹਾਡਾ ਕਰੈਕਟਰ ਕਿਹੋ ਜਿਹਾ ਆ, ਤੁਹਾਡੇ ਕੰਮ ਕਿਹੋ ਜਿਹੇ ਆ, ਤੁਹਾਡੇ ਬੋਲ ਚਾਲ, ਉੱਠਣਾ ਬਹਿਣਾ ਤੁਹਾਡਾ ਕਿਹੋ ਜਿਹਾ ਆ, ਤੁਹਾਡੇ ਘਰ ਦਾ ਮਾਹੌਲ ਕਿਹੋ ਜਿਹਾ ਆ, ਤੁਹਾਡੇ ਧੀਆਂ ਪੁੱਤਰ ਕਿਹੋ ਜਿਹੇ ਆ। ਬਾਣੀ ਦਾ ਕਿਸੇ ਨੂੰ ਇਲਮ ਹੋਵੇ ਨਾ ਹੋਵੇ, ਗੁਆਂਢੀ ਦਾ ਇਲਮ ਜ਼ਰੂਰ ਹੁੰਦਾ ਆ। ਤੁਸੀਂ ਵੀ ਕਿਸੇ ਦੇ ਗੁਆਂਢੀ ਹੋ। ਜੇ ਤੁਹਾਨੂੰ ਤੁਹਾਡੇ ਗੁਆਂਢੀ ਬਾਰੇ ਸਭ ਪਤਾ ਆ, ਤਾਂ ਤੁਹਾਡਾ ਗੁਆਂਢੀ ਵੀ ਤੁਹਾਨੂੰ ਪੜ੍ਹ ਰਿਹਾ ਆ। ਔਰ ਕਿੰਨਾ ਚੰਗਾ ਹੋਏ ਕਿ ਉਹ ਜਦੋਂ ਸਾਨੂੰ ਪੜ੍ਹੇ ਤਾਂ ਉਹਨੂੰ ਅਸੀਂ ਬਾਈਬਲ ਹੀ ਨਜ਼ਰ ਆਈਏ, ਔਰ ਉਹ ਸਾਨੂੰ ਨਹੀਂ, ਬਾਈਬਲ ਨੂੰ ਪੜ੍ਹੇ, ਬਾਈਬਲ ਨੂੰ ਸਿੱਖੇ, ਬਾਈਬਲ ਨੂੰ ਵੇਖੇ ਔਰ ਬਾਈਬਲ ਹੋ ਜਾਏ। Hallelujah, hallelujah. ਸੋ ਅਗਰ ਅਸੀਂ ਸਤਸੰਗ ਦੇ ਵਿੱਚ ਆਉਨੇ ਆ, ਸਾਡੇ ਜੀਵਨ ਦੇ ਵਿੱਚ ਸਤ ਸੰਗਤ ਦਾ ਮਤਲਬ ਕੀ ਆ? ਫਸਟ ਆਫ ਆਲ, ਭੀੜ ਦਾ ਇਕੱਠਾ ਹੋਣਾ ਸਤ ਸੰਗਤ ਨਹੀਂ ਆ। ਸਤ ਸੰਗ, ਸੰਗ ਹੁੰਦਾ ਮਿਲਣਾ, ਇਕਜੁੱਟ ਹੋਣਾ। ਔਰ ਸਤ ਦਾ ਮਤਲਬ ਆ ਸੱਚ, ਟਰੂ, ਟਰੁੱਥ, ਸੱਚਾਈ। ਸੱਚਾਈ ਦੀ ਸੰਗਤ ਕਰਨਾ। ਅਸੀਂ ਇੱਥੇ ਸੱਚਾਈ ਨੂੰ ਜਾਣਨ ਦੇ ਲਈ ਇਕੱਠੇ ਹੋਏ, ਔਰ ਵਚਨ ਕੀ ਕਹਿੰਦਾ? ਤੁਸੀਂ ਸੱਚਾਈ ਨੂੰ ਜਾਣੋਗੇ ਔਰ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਭਾਵ ਜਦੋਂ ਤੁਸੀਂ ਇਹਨਾਂ ਸੱਚੀਆਂ ਗੱਲਾਂ ਨੂੰ ਜਾਣ ਲਵੋਗੇ ਔਰ ਪ੍ਰੈਕਟੀਕਲੀ, ਹਕੀਕਤ ਤੌਰ ਤੇ ਤੁਸੀਂ ਇਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਓਗੇ, ਤਾਂ ਕੀ ਹੋਏਗਾ? ਤੁਸੀਂ ਆਜ਼ਾਦ ਹੋ ਜਾਓਗੇ। ਕਿਹੜੀਆਂ ਚੀਜ਼ਾਂ ਤੋਂ? ਫਿਕਰ ਤੋਂ, ਬੋਝ ਤੋਂ, ਗਮ ਤੋਂ, ਚਿੰਤਾ ਤੋਂ, ਔਰ ਉਹ ਸਭ ਚੀਜ਼ਾਂ ਜਿਹੜੀਆਂ ਤੁਹਾਨੂੰ ਡਿਸਟਰਬ ਕਰਦੀਆਂ ਆ, ਡਿਸਟਰੈਕਟ ਕਰਦੀਆਂ ਆ, ਡਿਸੀਵ ਕਰਦੀਆਂ ਆ ਔਰ ਡਿਸਟਰੋਏ ਕਰਦੀਆਂ ਆ। ਹਰੇਕ ਉਹ ਚੀਜ਼ ਜਿਹੜੀ ਤੁਹਾਨੂੰ ਭਟਕਾਉਂਦੀ ਆ, ਦੁੱਖ ਦਿੰਦੀ ਆ, ਨਾਸ਼ ਕਰਦੀ ਆ ਤੇ ਭੇਚਲਦੀ ਆ, ਤੁਸੀਂ ਉਹਨਾਂ ਸਭ ਚੀਜ਼ਾਂ ਤੋਂ ਆਜ਼ਾਦ ਹੋ ਜਾਓਗੇ। ਕਦੋਂ? ਕਿਉਂਕਿ ਜਦੋਂ ਤੁਸੀਂ ਸੱਚਾਈ ਨੂੰ ਜਾਣੋਗੇ ਤੇ ਸੱਚਾਈ ਤੁਹਾਨੂੰ ਆਜ਼ਾਦ ਕਰ ਦੇਗੀ।
ਦੂਜਾ ਕੁਰਿੰਥੀਆਂ ਉਹਦਾ ਨੌਵਾਂ ਅਧਿਆਇ ਉਹਦੀ ਛੇ ਤੋਂ ਅੱਠ ਨੰਬਰ ਪੰਕਤੀ ਦੇ ਵਿੱਚ ਆਜੋ ਆਪਾਂ ਦੇਖੀਏ। ਇੱਥੇ ਲਿਖਿਆ, ਪਰ ਗੱਲ ਇਹ ਹੈ ਭਈ ਜਿਹੜਾ ਘੱਟ ਬੀਜਦਾ ਹੈ ਉਹ ਘੱਟ ਵੱਢੇਗਾ, ਅਤੇ ਜਿਹੜਾ ਖੁੱਲੇ ਦਿਲ ਬੀਜਦਾ ਉਹ ਕੀ ਕਰੂਗਾ? ਖੁੱਲੇ ਦਿਲ ਵੱਢੇਗਾ। ਹਰੇਕ ਜਿਵੇਂ ਉਹਨੇ ਦਿਲ ਵਿੱਚ ਧਾਰਿਆ ਹੈ ਤਿਵੇਂ ਕਰੇ, ਰੰਜ ਨਾਲ ਅਥਵਾ ਲਾਚਾਰੀ ਨਾਲ ਨਹੀਂ, ਕਿਉਂ ਜੋ ਪਰਮੇਸ਼ਵਰ ਖੁਸ਼ੀ ਨਾਲ ਦੇਣ ਵਾਲੇ ਨੂੰ ਪਿਆਰ ਕਰਦਾ ਹੈ। ਅਤੇ ਪਰਮੇਸ਼ਵਰ ਤੁਹਾਡੇ ਉੱਤੇ ਸਾਰੀ ਕਿਰਪਾ ਬਹੁਤੀ ਕਰ ਸਕਦਾ ਹੈ, ਭਈ ਹਰ ਪ੍ਰਕਾਰ ਨਾਲ ਸਦਾ ਸਭ ਕੁਝ ਤੁਹਾਡੇ ਕੋਲ ਹੋਵੇ ਕਿ ਹਰ ਸ਼ੁਭ ਕਰਮ ਲਈ ਤੁਹਾਡੇ ਕੋਲ ਵਾਫਰ ਵੀ ਹੋਵੇ। ਹਾਲੇਲੂਇਆ। ਸੋ ਵਚਨ ਕਹਿੰਦਾ ਗੱਲ ਇਹ ਆ, ਆਪਾਂ ਕਦੋਂ ਕਹਿੰਦੇ ਹੁੰਦੇ ਗੱਲ ਇਹ ਆ? ਜਦੋਂ ਆਪਾਂ ਕਿਸੇ ਗੱਲ ਤੇ ਕਿਸੇ ਦਾ ਧਿਆਨ ਦਿਵਾਉਣਾ ਹੁੰਦਾ ਤੇ ਆਪਾਂ ਕਹਿੰਦੇ ਵੀ ਅਸਲੀ ਗੱਲ ਆ ਆ। ਹੁਣ ਇੱਥੇ ਵਚਨ ਵੀ ਇਦਾਂ ਹੀ ਕਹਿੰਦਾ ਵੀ ਗੱਲ ਇਹ ਹੈ ਵੀ ਜਿਹੜਾ ਘੱਟ ਬੀਜਦਾ ਆ ਉਹ ਘੱਟ ਵੱਢੂਗਾ। ਜੇ ਤੁਸੀਂ ਭਲਾਈਆਂ ਹੀ ਭਲਾਈਆਂ ਬੀਜੀਆਂ ਆ ਤੇ ਤੁਹਾਨੂੰ ਭਲਾਈਆਂ ਹੀ ਭਲਾਈਆਂ ਮਿਲਣਗੀਆਂ। ਪਰ ਜੇ ਤੁਸੀਂ ਕਿਤੇ ਭਲਾਈ ਬੀਜੀ ਆ, ਕਿਤੇ ਬੁਰਾਈ ਬੀਜੀ ਆ, ਤੇ ਫਿਰ ਉੱਗਣਾ ਵੀ ਕਿਤੇ ਬੁਰਾਈ ਉੱਗ ਗਈ, ਕਿਤੇ ਭਲਾਈ ਉੱਗ ਗਈ। ਸੋ ਇਦਾਂ ਹੀ ਅਸੀਂ ਫਾਈਨੈਂਸ਼ੀਅਲੀ ਬਲੇਸਿੰਗ ਅਗਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਚਾਹੁੰਦੇ ਆ ਤਾਂ ਫਾਈਨੈਂਸ਼ੀਅਲੀ ਵੀ ਤੁਸੀਂ ਜੋ ਵੀ ਬੀਜੋਗੇ ਉਹੀ ਤੁਹਾਡੇ ਲਈ ਉੱਗੇਗਾ। ਫਰਜ਼ ਰੱਖ ਲਓ ਤੁਸੀਂ ਇੱਕ ਦੁਕਾਨ ਖੋਲ ਲਈ ਆ, ਦੁਕਾਨ ਭਾਵ ਇੱਕ ਕਮਰਾ ਆ, ਉਹਨੂੰ ਸ਼ਟਰ ਲੱਗਾ ਤੇ ਉਹਦੇ ਬਾਹਰ ਤੁਸੀਂ ਲਿਖਤਾ ਵੀ ਮਨਿਆਰੀ ਦੀ ਦੁਕਾਨ, ਕਰਿਆਨੇ ਦੀ ਦੁਕਾਨ, ਜਿਹੜੀ ਵੀ ਦੁਕਾਨ ਤੁਸੀਂ ਲਿਖਤਾ, ਇੱਟਾਂ ਦੀ, ਸੈਂਟਰੀ ਦੀ, ਜੋ ਵੀ ਕੁਛ ਲਾ ਲਓ, ਪਰ ਤੁਸੀਂ ਉਹਦੇ ਅੰਦਰ ਸਮਾਨ ਨਹੀਂ ਪਾਇਆ। ਤੁਸੀਂ ਉਸ ਦੁਕਾਨ ਚੋਂ ਕੁਛ ਖੱਟ ਸਕਦੇ ਆ? ਖੱਟ ਸਕਦੇ ਕੁਛ? ਕੁਛ ਵੀ ਨਹੀਂ, ਕਿਉਂਕਿ ਤੁਸੀਂ ਤਾਂ ਕੁਛ ਇਨਵੈਸਟ ਹੀ ਨਹੀਂ ਕੀਤਾ, ਤੁਸੀਂ ਕੁਛ ਬੀਜਿਆ ਹੀ ਨਹੀਂ। ਉਹ ਖੇਤ ਤਾਂ ਤੁਸੀਂ ਖਰੀਦ ਲਿਆ, ਖੇਤ ਨੂੰ ਤੁਸੀਂ ਵਾਹ ਲਿਆ ਔਰ ਖੁੱਲਾ ਛੱਡ ਦਿੱਤਾ। ਹੁਣ ਉਸ ਦੁਕਾਨ ਦਾ ਰੋਜ਼ ਤੁਸੀਂ ਸ਼ਟਰ ਖੋਲਦੇ ਹੋ, ਬੰਦ ਕਰ ਦਿੰਦੇ ਹੋ, ਸਵੇਰ ਨੂੰ ਖੋਲਦੇ ਹੋ, ਸ਼ਾਮ ਨੂੰ ਬੰਦ ਕਰ ਦਿੰਦੇ ਹੋ। ਤਾਂ ਜਦੋਂ ਤੁਸੀਂ ਸ਼ਾਮ ਨੂੰ ਜਾਂਦੇ ਹੋ ਬੰਦ ਕਰਨ ਵਾਸਤੇ, ਉੱਥੇ ਕੀ ਹੁੰਦਾ? ਜਾਂ ਤਾਂ ਆਵਾਰਾ ਜਾਨਵਰ ਬੈਠੇ ਹੋ ਸਕਦੇ ਆ, ਚਿੜੀਆਂ ਕਾਂ ਹੋ ਸਕਦੇ ਆ। ਤੁਹਾਨੂੰ ਉੱਥੋਂ ਹੋਰ ਕੁਝ ਮਿਲੇਗਾ ਨਹੀਂ। ਪਰ ਅਗਰ ਤੁਸੀਂ ਉੱਥੇ ਥੋੜਾ ਜਿਹਾ ਸਮਾਨ ਰੱਖਿਆ ਆ ਤਾਂ ਤੁਸੀਂ ਕਿੰਨੀ ਕਮਾਈ ਕਰੋਗੇ? ਲੱਖਾਂ?
ਥੋੜੀ ਜਿਹੀ। ਜਿੰਨੀ ਕੁ ਇਨਵੈਸਟਮੈਂਟ ਹੋਏਗੀ ਓਨੀ ਕੁ ਹੀ ਤੁਹਾਨੂੰ ਉਹਦੀ ਰਿਟਰਨ ਮਿਲੂਗੀ। ਇਦਾਂ ਹੀ ਤੁਸੀਂ ਆਪਣੇ ਜੀਵਨ ਦੇ ਹਰ ਫੈਕਟਰ ਦੇ ਵਿੱਚ, ਹਰੇਕ ਖੇਤਰ 'ਚ, ਹਰੇਕ ਹਿੱਸੇ ਦੇ ਵਿੱਚ ਜਿੰਨਾ ਕੁ ਤੁਸੀਂ ਬੀਜਦੇ ਹੋ ਉਨਾ ਕੁ ਹੀ ਤੁਹਾਨੂੰ ਵਾਪਸ ਮਿਲਦਾ ਆ। ਕਹਿੰਦਾ ਜਿਹੜਾ ਘੱਟ ਬੀਜੂਗਾ ਉਹ ਘੱਟ ਵੱਢੂਗਾ, ਤੇ ਜਿਹੜਾ ਖੁੱਲੇ ਦਿਲ ਨਾਲ ਬੀਜੂਗਾ ਉਹ ਖੁੱਲੇ ਦਿਲ ਨਾਲ ਵੱਢੂਗਾ। ਕਹਿੰਦਾ ਹਰੇਕ ਜਿਵੇਂ ਉਹਨੇ ਜਿੱਦਾਂ ਉਹਨੇ ਦਿਲ 'ਚ ਧਾਰਿਆ ਤਿਵੇਂ ਕਰੇ। ਸੋ ਇਹ ਕਿਹੜੀ ਚੀਜ਼ ਬੀਜਣ ਦੀ ਗੱਲ ਹੋ ਰਹੀ ਆ? ਪਰਮੇਸ਼ਵਰ ਦੇ ਘਰ ਦੇ ਵਿੱਚ ਆਫਰਿੰਗ, ਭੇਟਾ ਦੀ ਗੱਲ ਹੋ ਰਹੀ ਆ। ਜੋ ਵੀ ਕਿਸੇ ਨੇ ਆਪਣੇ ਮਨ ਵਿੱਚ ਧਾਰਿਆ ਆ ਉਦਾਂ ਹੀ ਉਹ ਬੀਜੇ। ਜੇ ਪਰਮੇਸ਼ਵਰ ਨੇ ਬਹੁਤ ਦਿੱਤਾ ਆ ਤਾਂ ਚਾਹੀਦਾ ਕੀ ਸੀਗਾ? ਬਹੁਤ ਬੀਜਣਾ। ਜਿਹਨੂੰ ਪਰਮੇਸ਼ਵਰ ਨੇ ਜਿੰਨਾ ਦਿੱਤਾ ਉਹਦੇ ਹਿਸਾਬ ਨਾਲ ਵੱਧ ਘੱਟ ਦੀ ਰੇਸ਼ੋ ਉਦਾਂ ਹੀ ਬਣਦੀ ਆ। ਪਰ ਕਹਿੰਦਾ ਧੱਕੇ ਨਾਲ ਨਹੀਂ, ਜਿਵੇਂ ਤੁਸੀਂ ਦਿਲ ਵਿੱਚ ਧਾਰਿਆ ਉਦਾਂ ਬੀਜੇ। ਪਰ ਮੈਂ ਤੁਹਾਨੂੰ ਸੱਚੀ ਸੱਚੀ ਗੱਲ ਦੱਸਾਂ, ਕਿੰਨਿਆਂ ਨੇ ਦਿਲ ਵਿੱਚ ਧਾਰਿਆ ਸੀਗਾ, ਕੰਮ ਹੋ ਗਿਆ ਪਰ ਉਦਾਂ ਬੀਜਿਆ ਨਹੀਂ। ਇਹ ਬਹੁਤ ਜਾਣੇ ਬੈਠੇ ਆ ਇੱਥੇ, ਸੱਚੀ ਮੈਂ ਤੁਹਾਨੂੰ ਦੱਸ ਰਹੀ ਹਾਂ। ਉਹਨਾਂ ਨੇ ਧਾਰਿਆ ਸੀ ਸਾਡਾ ਆਹ ਕੰਮ ਬਹੁਤ ਮੁਸੀਬਤ ਵਾਲਾ ਦੀਂਦਾ ਸੀ ਉਹਨਾਂ ਨੂੰ, ਏਦਾਂ ਹੋ ਜਵੇ, ਉਹ ਬਹੁਤ ਸੌਖੇ ਤਰੀਕੇ ਨਾਲ ਪ੍ਰਭੂ ਨੇ ਕਰਤਾ। ਫਿਰ ਉਹਨਾਂ ਨੂੰ ਲੱਗਾ ਇਹ ਤਾਂ ਬਹੁਤ ਈਜ਼ੀ ਸੀ, ਮੈਨੂੰ ਹੀ ਔਖਾ ਲੱਗਦਾ ਸੀਗਾ ਦੇਖਣ ਨੂੰ, ਚੱਲ ਕੋਈ ਗੱਲ ਨਹੀਂ, ਪ੍ਰਭੂ ਜਾਣਦਾ ਹੀ ਆ। ਉਹਨਾਂ ਨੇ ਆਪਣੇ ਹੀ ਮਨ ਦੇ ਹਿਸਾਬ ਨਾਲ ਕੰਪਰੋਮਾਈਜ਼ ਕਰਕੇ ਉਹ ਚੀਜ਼ ਨੂੰ ਕਰ ਦਿੱਤਾ। ਮੇਰਾ ਉਹਨਾਂ ਦੇ ਨਾਲ ਕੋਈ ਕੋਈ ਗੱਲਬਾਤ ਨਹੀਂ ਹੈਗੀ, ਪਰ ਮੈਂ ਤੁਹਾਨੂੰ ਤੁਹਾਡਾ ਮੈਸੇਜ ਜਿਹੜਾ ਸੀਗਾ ਉਹ ਦੇ ਦਿੱਤਾ, ਚੇਤੇ ਕਰਵਾ ਦਿੱਤਾ ਕਿ ਬਹੁਤ ਸਾਰਿਆਂ ਨੇ ਮਨ ਵਿੱਚ ਧਾਰਿਆ ਸੀ। ਔਰ ਵਚਨ ਏਦਾਂ ਕਹਿੰਦਾ ਜੋ ਤੁਸੀਂ ਮਨ ਵਿੱਚ ਧਾਰਿਆ ਆ ਉਦਾਂ ਤੁਹਾਨੂੰ ਕਰਨਾ ਚਾਹੀਦਾ ਹੈ। ਸਿਰਫ ਗਿਵਿੰਗ ਦੇ ਬਾਰੇ ਵਿੱਚ ਹੀ ਨਹੀਂ, ਉਹਨਾਂ ਨੇ ਵਰਤ ਵੀ ਸੁੱਖੇ ਸੀ ਕੁਛ ਲੋਕਾਂ ਨੇ ਵੀ ਅਸੀਂ ਇੰਨੇ ਵਰਤ ਰੱਖੂਗੇ ਜਾਂ ਅਸੀਂ ਏਦਾਂ ਸੇਵਾ ਕਰੂੰਗੇ ਜਾਂ ਫਲਾਨੀ ਭੇਟਾ ਲੈ ਕੇ ਜਾਊਂਗੇ। ਕਿੰਨੇ ਡਿਫਰੈਂਟ ਡਿਫਰੈਂਟ ਤਰੀਕੇ ਨਾਲ ਉਹਨਾਂ ਨੇ ਆਪਣੇ ਮਨ 'ਚ ਧਾਰਿਆ ਸੀ। ਉਹਨਾਂ ਨੇ ਲੰਗਰ ਧਾਰੇ ਸੀਗੇ ਮਨ ਦੇ ਵਿੱਚ, ਹੋਰ ਕੁਛ ਚੀਜ਼ਾਂ ਏਦਾਂ ਧਾਰੀਆਂ ਸੀ, ਪਰ ਬਾਅਦ ਵਿੱਚ ਉਹਨਾਂ ਨੇ ਜਿਵੇਂ ਕਿਵੇਂ ਵੀ ਸੀਗਾ ਉੱਦਾਂ ਨਹੀਂ ਕੀਤਾ ਜਿਵੇਂ ਉਹਨਾਂ ਨੇ ਰੱਖਿਆ ਸੀਗਾ ਪਰਮੇਸ਼ਵਰ ਦੇ ਅੱਗੇ। ਪਰ ਬਾਣੀ ਏਦਾਂ ਦੱਸਦੀ ਆ ਵੀ ਜਾਂ ਤਾਂ ਸੁੱਖ ਸੁੱਖ ਨਾ ਸੁੱਖਣਾ ਸੁੱਖੋ ਨਾ, ਜਾਂ ਫਿਰ ਉਹਨੂੰ ਛੇਤੀ ਦਿਨੀ ਪੂਰਾ ਕਰ ਦਿਓ।
ਜ਼ਿਆਦਾ ਟਾਈਮ ਇਹਨਾਂ ਚੀਜ਼ਾਂ ਨੂੰ ਇਦਾਂ ਨਹੀਂ ਰੱਖੀਦਾ। ਫੇਰ ਕੀ ਹੁੰਦਾ ਆ, ਚੇਤੇ ਤਾਂ ਉਹਨੇ ਤੁਹਾਨੂੰ ਕਰਵਾਉਣਾ ਹੀ ਕਰਵਾਉਣਾ ਆ। ਤੁਹਾਨੂੰ ਸੱਚੀ ਗੱਲ ਦੱਸਾਂ, ਭਾਵੇਂ ਕੋਈ ਇਹਦੇ ਤੇ ਕੰਟਰੋਵਰਸੀ ਬਣਾਏ, ਜੋ ਮਰਜ਼ੀ ਕਰੋ, ਚੇਤੇ ਤਾਂ ਉਹਨੇ ਕਰਵਾਉਣਾ। ਤੇ ਚੇਤੇ ਕਰਵਾਉਣ ਲਈ ਉਹ ਤੁਹਾਨੂੰ ਕਿਵੇਂ ਚੇਤੇ ਕਰਵਾਊਗਾ? ਚੀਕਾਂ ਕਢਾਉਂਦਾ ਫਿਰ ਉਹ, ਫਿਰ ਉਹ ਵਾਪਸ ਤੁਹਾਨੂੰ ਉਸੇ ਪ੍ਰੋਬਲਮ ਦੇ ਵਿੱਚ ਲੈ ਕੇ ਜਾਂਦਾ ਔਰ ਫਿਰ ਤੁਹਾਨੂੰ ਯਾਦ ਆਉਂਦਾ। ਕਿੰਨੇ ਹੀ ਭੈਣ ਭਰਾ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਮਿਲੇ ਆ ਜਿਨ੍ਹਾਂ ਨੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਪਣੇ ਬੱਚੇ ਹੋਣ ਦੇ ਲਈ ਪ੍ਰਾਰਥਨਾ ਕੀਤੀ ਸੀਗੀ। ਕਦੋਂ? ਜਦੋਂ ਬਿਸ਼ਪ ਸੰਤ ਹਰਭਜਨ ਸਿੰਘ ਜੀ ਖੁਦਾ ਦੀ ਸੇਵਕਾਈ ਕਰਦੇ ਸੀਗੇ ਉਹਨਾਂ ਟਾਈਮਸ ਦੇ ਵਿੱਚ, ਤੇ ਹੁਣ ਉਹਨਾਂ ਨੂੰ ਪ੍ਰਭੂ ਦੇ ਕੋਲ ਗਿਆ ਵੀ ਤੇਰਾਂ ਚੌਦਾਂ ਸਾਲ ਹੋ ਗਏ ਪ੍ਰਭੂ ਦੇ ਦਾਸ ਨੂੰ। ਤੇ ਹਿਸਾਬ ਲਾ ਲਓ ਵੀ ਉਹ ਨਿਆਣੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੇ ਘੱਟੋ ਘੱਟ ਹੋ ਗਏ। ਤੇ ਹੁਣ ਜਦੋਂ ਉਹ ਨਿਆਣੇ ਆਖੇ ਨਹੀਂ ਲੱਗਦੇ, ਜਿੱਦਾਂ ਕਰਦੇ ਆ, ਜਾਂ ਉਹ ਬਹੁਤ ਛੋਟੀ ਉਮਰੇ ਵਿਗੜ ਗਏ, ਗਲਤ ਕੰਮਾਂ 'ਚ ਪੈ ਗਏ ਆ, ਨਸ਼ਿਆਂ ਵਿੱਚ ਪੈ ਗਏ ਆ, ਤੇ ਫੇਰ ਉਹ ਪੇਰੈਂਟਸ ਆ ਰਹੇ ਆ, ਸਾਡੇ ਤੋਂ ਜੀ ਗਲਤੀ ਹੋ ਗਈ, ਅਸੀਂ ਸੁੱਖਣਾ ਸੁੱਖੀ ਸੀ, ਅਸੀਂ ਤਾਂ ਗਵਾਹੀ ਵੀ ਨਹੀਂ ਦਿੱਤੀ, ਹੁਣ ਕਿਵੇਂ ਚੇਤੇ ਆ ਗਿਆ? ਜੇ ਗੱਡੀ ਸਹੀ ਚੱਲੀ ਜਾਂਦੀ ਉਹਨਾਂ ਨੇ ਕਹਿਣਾ ਸੀਗਾ ਵੀ ਠੀਕ ਹੀ ਆ, ਚੇਤਾ ਭੁੱਲ ਗਿਆ ਉਹਨੂੰ ਵੀ ਜਿਹਦੇ ਨਾਲ ਗੱਲ ਕੀਤੀ ਸੀ। ਤੁਸੀਂ ਆਪਣੇ ਮਨ ਵਿੱਚ ਕਿੰਨੇ ਵਰਤ ਸੁੱਖਦੇ ਆ, ਕੀ ਭੇਟਾ ਸੁੱਖਦੇ ਆ, ਤੁਸੀਂ ਸਾਡੇ ਨਾਲ ਥੋੜੀ ਡਿਸਕਸ ਕਰਦੇ ਆ। ਇਹ ਤੁਹਾਡਾ ਉਹਦੇ ਨਾਲ ਮਸਲਾ ਆ ਜਿਹਦੇ ਅੱਗੇ ਤੁਸੀਂ ਸੁੱਖਣਾ ਸੁੱਖਦੇ ਆ। ਪਰ ਅਗਵਾਈ ਕਰਨ ਵਾਲੇ ਹੋਣ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਤੁਹਾਨੂੰ ਦੱਸ ਦਈਏ ਕਿ ਦੁੱਖਾਂ ਵਿੱਚ ਪੈਣ ਤੋਂ ਪਹਿਲਾਂ ਆਪਣੀਆਂ ਸੁੱਖਣਾਂ ਨੂੰ ਪੂਰੀਆਂ ਕਰ ਦਿਓ, ਚਾਹੇ ਉਹ ਵਰਤ ਰੱਖਣ ਦੀਆਂ, ਭੇਟਾ ਦੇਣ ਦੀਆਂ, ਤੁਸੀਂ ਪੈਸੇ ਨਾਲ ਸੁੱਖਿਆ ਸੀ, ਤੁਸੀਂ ਕੋਈ ਪਰਮੇਸ਼ਵਰ ਦੇ ਘਰ ਵਿੱਚ ਬਰਤਨ ਚੜਾਉਣਾ ਸੀਗਾ, ਤੁਸੀਂ ਕਿਸੇ ਨੇ ਐਲ ਸੀ ਡੀ ਲਵਾਉਣੀ ਸੀ, ਕਿਸੇ ਨੇ ਪੱਖਾ ਕੂਲਰ, ਕਿਸੇ ਨੇ ਲੰਗਰ, ਜੋ ਵੀ ਤੁਹਾਡੇ ਮਨ ਵਿੱਚ ਆਇਆ ਸੀ ਤੁਸੀਂ ਆਪਣੀ ਮਰਜ਼ੀ ਦੇ ਨਾਲ ਕਿਹਾ ਸੀ, ਹੁਣ ਤੁਸੀਂ ਉਸ ਚੀਜ਼ ਨੂੰ ਜ਼ਰੂਰ ਪੂਰਾ ਕਰ ਦਿਓ ਔਰ ਖੁਸ਼ੀ ਨਾਲ ਪੂਰਾ ਕਰੋ, ਰੰਜ ਨਾਲ ਨਹੀਂ। ਇੱਥੇ ਵੀ ਇਦਾਂ ਹੀ ਵਚਨ 'ਚ ਲਿਖਿਆ, ਕਹਿੰਦਾ ਹਰੇਕ ਜਿਵੇਂ ਉਹਨੇ ਦਿਲ ਵਿੱਚ ਧਾਰਿਆ ਤਿਵੇਂ ਕਰੇ, ਰੰਜ ਨਾਲ ਅਥਵਾ ਲਾਚਾਰੀ ਨਾਲ ਨਹੀਂ, ਕਿਉਂ ਜੋ ਪਰਮੇਸ਼ਵਰ ਖੁਸ਼ੀ ਨਾਲ ਦੇਣ ਵਾਲੇ ਨੂੰ ਪਿਆਰ ਕਰਦਾ। ਪ੍ਰਭੂ ਕਿਹਨੂੰ ਪਿਆਰ ਕਰਦੇ ਆ?
ਖੁਸ਼ੀ ਨਾਲ ਦੇਣ ਵਾਲੇ ਨੂੰ। ਤੁਸੀਂ ਦਸ ਰੁਪਏ ਵੀ ਦੇ ਰਹੇ ਹੋ, ਤੁਸੀਂ ਇੱਕ ਰੁਪਈਆ ਵੀ ਦੇ ਰਹੇ ਹੋ ਨਾ, ਤੁਸੀਂ ਖੁਸ਼ੀ ਨਾਲ ਪਾਓ ਕਿ ਪ੍ਰਭੂ ਮੈਂ ਬਹੁਤ ਖੁਸ਼ ਹਾਂ, ਮੈਂ ਚਾਹੁੰਦਾ ਇਹ ਇੱਕ ਰੁਪਿਆ ਵੀ ਤੁਹਾਡੇ ਘਰ ਦੇ ਵਿੱਚ ਇਸਤੇਮਾਲ ਕੀਤਾ ਜਾਏ, ਮੇਰਾ ਵੀ ਇੱਕ ਛੋਟਾ ਜਿਹਾ ਹਿੱਸਾ ਤੁਹਾਡੇ ਘਰ 'ਚ ਹੋਏ। ਆਮ ਸੋ ਹੈਪੀ ਕਿ ਪ੍ਰਭੂ ਤੁਸੀਂ ਮੈਨੂੰ ਦਿੱਤਾ ਆ। ਤੁਹਾਡੇ ਅੰਦਰ ਗ੍ਰੈਟੀਟਿਊਡ ਹੋਣਾ ਚਾਹੀਦਾ ਆ, ਸ਼ੁਕਰਾਨਾ ਤੁਹਾਡੇ ਅੰਦਰ ਹੋਣਾ ਚਾਹੀਦਾ ਆ। ਔਰ ਜਦੋਂ ਤੁਸੀਂ ਸ਼ੁਕਰਾਨਾ ਕਰਦਿਆਂ ਹੋਇਆਂ ਆਪਣੀਆਂ ਭੇਟਾਂ ਚੜਾਉਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਵਿੱਚ ਸ਼ੁਕਰਾਨੇ ਕਰਨ ਦੀ ਕਮੀ ਨਹੀਂ ਰਹਿੰਦੀ। ਪਰਮੇਸ਼ਵਰ ਇਦਾਂ ਦੇ ਮੌਕੇ ਤੁਹਾਨੂੰ ਦਿੰਦੇ ਕਿ ਤੁਹਾਡੇ ਆਪਣੇ ਮੂੰਹ ਚੋਂ ਆਪੇ ਹੀ ਸ਼ੁਕਰ ਰੱਬਾ, ਸ਼ੁਕਰ ਰੱਬਾ, ਸ਼ੁਕਰ ਖੁਦਾਇਆ, ਸ਼ੁਕਰ ਯਿਸੂ, ਸ਼ੁਕਰ ਯਹੋਵਾ, ਸ਼ੁਕਰ ਸ਼ੁਕਰ ਨਿਕਲਦਾ ਹੀ ਰਹਿੰਦਾ ਹੈ। ਹਾਏ ਹਾਏ ਕਹਿਣ ਦੇ ਨਾਲੋਂ, ਓਏ ਹੋਏ ਕਹਿਣ ਦੇ ਨਾਲੋਂ ਚੰਗਾ ਆ ਕਿ ਸਾਡੇ ਮੂੰਹ ਚੋਂ ਸ਼ੁਕਰੀਆ ਨਿਕਲੇ। ਸੋ ਇਸ ਲਈ ਜਦ ਵੀ ਪਰਮੇਸ਼ਵਰ ਦੇ ਘਰ ਵਿੱਚ ਦਿਓ, ਬੰਦ ਮੁੱਠੀ ਦੇ ਨਾਲ ਦਿਓ, ਵਿਖਾਵਾ ਕਰਕੇ ਨਾ ਦਿਓ ਕਿ ਪਤਾ ਲੱਗੇ ਜੀ ਅਸੀਂ ਕੀ ਦੇ ਰਹੇ ਹਾਂ, ਨਾਮ ਲਿਖ ਦਿਓ ਜੀ, ਇਦਾਂ ਕਰ ਦਿਓ ਜੀ। ਕਿਉਂਕਿ ਵਚਨ ਤਾਂ ਕਹਿੰਦਾ ਜੋ ਤੁਸੀਂ ਸੱਜੇ ਦੇ ਨਾਲ ਦੇ ਰਹੇ ਹੋ ਖੱਬੇ ਨੂੰ ਵੀ ਪਤਾ ਨਾ ਲੱਗੇ। ਤਾਂ ਜ਼ਰੂਰੀ ਨਹੀਂ ਹੈ ਕਿ ਤੁਸੀਂ ਸਾਨੂੰ ਆਣ ਕੇ ਦੱਸਣਾ ਕਿ ਅਸੀਂ ਆਹ ਦਿੱਤਾ ਆ। ਇਹ ਤੁਹਾਡੀ ਤੇ ਪਰਮੇਸ਼ਵਰ ਦੀ ਡੀਲ ਆ। ਮੈਂ ਤਾਂ ਕਹਿੰਦੀ ਸਾਨੂੰ ਵੀ ਨਹੀਂ ਪਤਾ ਹੋਣਾ ਚਾਹੀਦਾ ਵੀ ਤੁਸੀਂ ਕੀ ਦਿੱਤਾ ਆ, ਪਰ ਤੁਸੀਂ ਜ਼ਰੂਰ ਪਰਮੇਸ਼ਵਰ ਦੇ ਨਾਲ ਵਫਾਦਾਰ ਹੋਣੇ ਚਾਹੀਦੇ ਆ, ਕਿਉਂਕਿ ਇਹ ਜੋ ਤੁਹਾਡੇ ਕੋਲੇ ਆ ਇਹ ਤੁਹਾਨੂੰ ਪਰਮ ਪਿਤਾ ਪਰਮੇਸ਼ਵਰ ਦੀ ਦੇਣ ਆ, ਇਹ ਉਹਦੇ ਵੱਲੋਂ ਦਿੱਤਾ ਹੋਇਆ ਆ। ਸੋ ਉਹਨੇ ਤੁਹਾਡੇ ਕੋਲੋਂ ਸਭ ਕੁਝ ਨਹੀਂ ਮੰਗਿਆ, ਉਹਨੇ ਕਿਹਾ ਜੋ ਤੇਰੇ ਮਨ ਦੇ ਵਿੱਚ ਆ ਨਾ ਉਹ ਖੁਸ਼ੀ ਨਾਲ ਦੇ। ਹੁਣ ਹੋ ਸਕਦਾ ਕਿ ਤੁਸੀਂ ਪੰਜਾਹ ਪਰਸੈਂਟ ਕਰ ਰਹੇ ਹੋ, ਵੀਹ ਪਰਸੈਂਟ ਕਰਦੇ ਹੋ, ਦੋ ਪਰਸੈਂਟ, ਇੱਕ ਪਰਸੈਂਟ, ਪੰਜ percent, it's completely up to you. ਇਹ ਪੂਰਨ ਤਰੀਕੇ ਨਾਲ ਤੁਹਾਡੇ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿਵੇਂ ਕਰ ਰਹੇ ਹੋ, ਪਰ ਜਿਵੇਂ ਤੁਸੀਂ ਕਰਨਾ ਬਹੁਤ ਖੁਸ਼ੀ ਨਾਲ ਹੋਣਾ ਚਾਹੀਦਾ ਹੈ। ਔਰ ਖੁਦਾ ਅੱਗੇ ਪ੍ਰਾਰਥਨਾ ਕਰੋ ਕਿ ਖੁਦਾ ਜੀ ਮੈਨੂੰ ਦੇਣ ਵਾਲੇ ਬਣਾਓ, ਔਰ ਇੰਨਾ ਦੇਣ ਵਾਲੇ ਬਣਾਓ ਕਿ ਮੈਂ ਖੁੱਲ੍ਹ ਦਿਲੀ ਦੇ ਨਾਲ ਦੇ ਸਕਾਂ। ਹਾਲੇਲੂਇਆ। ਮੈਂ ਆਪਣੀ ਲਾਈਫ ਦਾ ਐਕਸਪੀਰੀਅੰਸ ਤੁਹਾਨੂੰ ਦੱਸਦੀ ਹਾਂ ਪਰਮੇਸ਼ਵਰ ਦੀ ਮਹਿਮਾ ਦੇ ਲਈ। ਮੇਰੀ ਸ਼ੁਰੂ ਤੋਂ ਬਹੁਤ ਖੁਆਇਸ਼ ਹੁੰਦੀ ਸੀਗੀ ਕਿ ਮੇਰੇ ਕੋਲ ਹੋਏ ਤਾਂ ਮੈਂ ਦੇਵਾਂ, ਕਿ ਅਗਰ ਮੈਂ ਕਿਸੇ ਰੈਸਟੋਰੈਂਟ ਦੇ ਵਿੱਚ ਜਾਵਾਂ ਤਾਂ ਜਿਹੜਾ ਡੋਰ ਤੇ ਖੜਾ ਹੋਵੇ ਉਹਨੂੰ ਦੇਵਾਂ, ਜਿਹੜਾ ਮੈਨੂੰ ਸਰਵ ਕਰੇ ਉਹਨੂੰ ਦੇਵਾਂ, ਜੇ ਕੋਈ ਮੇਰੀ ਮਾੜੀ ਜਿਹੀ ਹੈਲਪ ਕਰੇ ਮੈਂ ਉਹਨੂੰ ਦੇਵਾਂ। ਕੁਛ ਵੀ ਕਰਕੇ ਮੇਰੇ ਕੋਲੇ ਦੇਣ ਨੂੰ ਹੋਵੇ। ਗੁੱਛੀ ਮਾਰਨ ਦੀ ਕਦੀ ਵੀ ਮੇਰੀ ਖੁਆਇਸ਼ ਨਹੀਂ ਰਹੀ ਕਿ ਮੇਰੇ ਕੋਲ ਹੋਏ ਤਾਂ ਮੈਂ ਦੱਬ ਲਵਾਂ ਤੇ ਫੇਰ ਹੋਰ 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 ਉਹਨੂੰ ਜੋੜ ਕੇ ਤੇ ਬਸ ਇਦਾਂ ਫੀਲ ਕਰਾਂ ਕਿ ਉਹ ਹੁਣ ਮੇਰੇ ਕੋਲੇ ਬਹੁਤ ਜ਼ਿਆਦਾ ਆ। ਨਹੀਂ, ਹਮੇਸ਼ਾ ਮੇਰੀ ਇਹ ਖੁਆਇਸ਼ ਰਹੀ ਕਿ ਪ੍ਰਭੂ ਮੈਂ ਵੰਡਣਾ ਚਾਹੁੰਦੀ ਹਾਂ, ਮੈਨੂੰ ਵੰਡਣ ਵਾਸਤੇ ਦਿਓ।
ਉਹ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ ਪਰਮੇਸ਼ਵਰ ਆ। ਅਰ ਮੈਂ ਉਸ ਜਗ੍ਹਾ ਤੇ ਖਲੋਤੀ ਇਹ ਗੱਲ ਤੁਹਾਡੇ ਨਾਲ ਕਰ ਰਹੀ ਹਾਂ ਜਿੱਥੇ ਭਸਮ ਕਰ ਦੇਣ ਵਾਲੀ ਅੱਗ ਉਤਰਦੀ ਆ, ਸਮਝਦੇ ਹੋ? ਉਹਦੇ ਭੈ ਦੇ ਵਿੱਚ ਰਹਿ ਕੇ ਉਹਦੀ ਮਹਿਮਾ ਦੇ ਲਈ ਮੈਂ ਇਹ ਟੈਸਟੀਮਨੀ ਤੁਹਾਨੂੰ ਦੇ ਰਹੀ ਹਾਂ। ਅਰੇ ਖੁਆਇਸ਼ ਮੇਰੀ ਬਚਪਨ ਤੋਂ ਸੀ। ਅਰੇ ਗਿਵਿੰਗ ਮੈਂ ਆਪਣੇ ਪੇਰੈਂਟਸ ਤੋਂ ਸਿੱਖੀ, ਕਿਉਂਕਿ ਸਟਾਰਟਿੰਗ ਦੇ ਵਿੱਚ ਤੁਸੀਂ ਜੋ ਵੀ ਸਿੱਖਦੇ ਹੋ ਆਪਣੇ ਪੇਰੈਂਟਸ ਤੋਂ ਸਿੱਖਦੇ ਹੋ। ਮੈਂ ਦੇਖਣਾ ਕਿ ਮੈਨੂੰ ਯਾਦ ਆ, ਮੈਂ ਇੱਕ ਸਕੂਲ ਦੇ ਵਿੱਚ ਪੜ੍ਹਦੀ ਸੀਗੀ ਔਰ ਉੱਥੇ ਇੱਕ ਇੰਪਲੋਏ ਸੀਗੇ ਅੰਕਲ, ਤੇ ਉਹ ਕਰੰਟ ਲੱਗ ਕੇ ਮੁੱਕ ਗਏ, ਪਰ ਉਹ ਬਹੁਤ ਹੀ ਪੂਅਰ ਫੈਮਿਲੀ ਨੂੰ ਬਿਲੋਂਗ ਕਰਦੇ ਸੀਗੇ। ਤਾਂ ਮੈਂ ਆਣ ਕੇ ਘਰੇ ਜਦੋਂ ਗੱਲ ਕੀਤੀ ਆਪਣੇ ਪਾਪਾ ਦੇ ਨਾਲ ਕਿ ਪਾਪਾ ਅੰਕਲ ਉੱਥੇ ਸੀਗੇ, ਉਹ ਮੁੱਕ ਗਏ, ਪਰ ਉਹ ਬਹੁਤ ਪੂਅਰ ਆ, ਉਹਨਾਂ ਦੀ ਫੈਮਿਲੀ, ਉਹਨਾਂ ਦਾ ਇੱਕੋ ਹੀ ਰੂਮ ਵਾਲਾ ਘਰ ਆ। ਤੇ ਮੈਨੂੰ ਪੂਰੀ ਚੰਗੀ ਤਰ੍ਹਾਂ ਯਾਦ ਆ, ਮੈਂ ਥਰਡ ਜਾਂ ਫੋਰਥ ਕਲਾਸ ਦੇ ਵਿੱਚ, I think ਮੈਂ ਫੋਰਥ ਕਲਾਸ ਵਿੱਚ ਸੀਗੀ, ਤੇ ਮੇਰੇ ਪਾਪਾ ਵੈਰੀ ਨੈਕਸਟ ਡੇ ਸਾਰਾ ਰਾਸ਼ਨ ਉਹਨਾਂ ਨੇ ਬੋਰਿਆਂ ਦੇ ਵਿੱਚ ਭਰ ਕੇ ਤੇ ਅਰਲੀ ਮਾਰਨਿੰਗ ਸਕੂਲ ਲੱਗਣ ਤੋਂ ਪਹਿਲਾਂ ਉੱਥੇ ਪਹੁੰਚ ਗਏ ਸੀਗੇ ਕਿ ਕਿਸੇ ਨੂੰ ਪਤਾ ਨਾ ਲੱਗੇ। ਔਰ ਉਹਨਾਂ ਨੇ ਪ੍ਰਿੰਸੀਪਲ ਨੂੰ ਦਿੱਤਾ ਜਾ ਕੇ ਕਿ ਸਾਡਾ ਨਾਮ ਨਹੀਂ ਲੈਣਾ, ਤੁਸੀਂ ਆਪਣੇ ਸਕੂਲ ਦੇ ਵੱਲੋਂ ਜਿਹੜਾ ਆ ਨਾ ਇਹ ਉਹਨਾਂ ਦੇ ਘਰ ਪਹੁੰਚਾ ਦਿਓ। ਔਰ ਤੁਸੀਂ ਸੋਚੋ ਕਿ ਉਹ ਜਿਹੜੀ ਗੱਲ ਆ ਉਹ ਮੇਰੇ ਦਿਮਾਗ ਦੇ ਵਿੱਚ ਕਿੰਨੀ ਚੰਗੀ ਛਾਪ ਛੱਡੀ ਕਿ ਅੱਜ ਵੀ ਮੈਨੂੰ ਯਾਦ ਆ। ਅਰੇ ਇਦਾਂ ਦੇ ਕਈ ਵਾਰੀ ਇਦਾਂ ਦੀਆਂ ਚੀਜ਼ਾਂ ਮੈਂ ਆਪਣੇ ਪੇਰੈਂਟਸ ਨੂੰ ਕਰਦਿਆਂ ਦੇਖਿਆ। ਈਵਨ then ਜੇ ਘਰ ਦੇ ਵਿੱਚ ਫਰੂਟ ਆਇਆ ਤੇ ਮੇਰੇ ਮਾਮ ਨੇ ਪਹਿਲਾਂ ਥੋੜਾ ਜਿਹਾ ਫਰੂਟ ਕੱਢ ਕੇ ਜਿਹੜੇ ਅੰਕਲ ਪੱਠੇ ਪਾਉਂਦੇ ਹੁੰਦੇ ਸੀਗੇ ਮੱਝਾਂ ਗਾਵਾਂ ਨੂੰ, ਉਹਨਾਂ ਨੂੰ ਦੇਣਾ, ਕਹਿਣਾ ਇਹ ਤੁਸੀਂ ਲੈ ਜਿਓ ਆਪਣੇ ਘਰ ਨੂੰ। ਮੰਮੀ ਨੇ ਕਹਿਣਾ ਇਹਨਾਂ ਨੇ ਕਿੱਥੋਂ ਵਿਚਾਰਿਆਂ ਨੇ ਇਦਾਂ ਦੀਆਂ ਚੀਜ਼ਾਂ ਰੋਜ਼ ਆਉਂਦੀਆਂ ਆ ਘਰਾਂ 'ਚ, ਬਹੁਤ ਬੁਰੇ ਹਾਲ ਹੁੰਦੇ ਆ। ਇਹ ਮੇਰਾ ਵੱਡਾਪਨ ਨਹੀਂ ਆ, ਪਰ ਮੈਂ ਇਹ ਦੱਸਦੀ ਕਿ ਖੁਦਾ ਤੁਹਾਨੂੰ ਕਿਵੇਂ ਸਿਖਾਲਦਾ ਆ। ਅਸੀਂ ਪੇਰੈਂਟਸ ਆ, ਸਾਡੇ ਤੋਂ ਸਾਡੇ ਬੱਚਿਆਂ ਨੇ ਸਿੱਖਣਾ, ਜਿਵੇਂ ਮੈਂ ਆਪਣੇ ਪੇਰੈਂਟਸ ਤੋਂ ਸਿੱਖਦੀ ਸੀਗੀ। ਔਰ ਉਸ ਚੀਜ਼ ਨੂੰ ਮੈਂ ਇੰਨੀ ਚੰਗੀ ਤਰ੍ਹਾਂ ਸਿੱਖ ਸਕੀ ਪਰਮੇਸ਼ਵਰ ਦੀ ਕਿਰਪਾ ਦੇ ਨਾਲ। ਔਰ ਫਿਰ ਜਿਵੇਂ ਜਿਵੇਂ ਬਾਣੀ ਸਮਝ ਦੇ ਵਿੱਚ ਆਉਣ ਲੱਗੀ, ਬਾਣੀ ਵੀ ਸਾਨੂੰ ਗਿਵਿੰਗ ਦੇ ਬਾਰੇ ਵਿੱਚ ਸਿਖਾਉਂਦੀ ਆ। ਔਰ ਉਦੋਂ ਤੋਂ ਮੇਰੀ ਇਹ ਖੁਆਇਸ਼ ਸੀ, ਜਦੋਂ ਮੈਂ ਵੱਡੀ ਹੋਊਂਗੀ, ਮੇਰਾ ਘਰ ਹੋਊਗਾ, ਮੈਂ ਮਾਂ ਬਣੂੰਗੀ, ਮੈਂ ਵੀ ਵੰਡਿਆ ਕਰੂੰਗੀ, ਮੇਰੇ ਕੋਲੇ ਕੰਮ ਵਾਲੇ ਹੋਣਗੇ, ਜਿਵੇਂ ਮੇਰੀ ਮੰਮੀ ਉਹਨਾਂ ਨੂੰ ਦਿੰਦੀ ਆ ਮੈਂ ਦਊਂਗੀ, ਜਿਵੇਂ ਮੇਰੇ ਪਾਪਾ ਲੋਕਾਂ ਦੀ ਹੈਲਪ ਕਰਦੇ ਆ ਮੈਂ ਕਰੂੰਗੀ। ਇਹ ਚੀਜ਼ ਹਮੇਸ਼ਾ ਮੇਰੇ ਮਨ ਵਿੱਚ ਇਹ ਰਹਿੰਦੀ ਸੀ ਕਿ ਜਦੋਂ ਮੈਂ ਗਰੋ ਅਪ ਹੋਊਂਗੀ then ਮੈਂ ਵੀ ਇਦਾਂ ਕਰੂੰਗੀ। ਔਰ ਮੈਂ ਹਮੇਸ਼ਾ ਕਹਿੰਦੀ ਸੀ, ਪਰਮੇਸ਼ਵਰ ਜੀ ਮੈਨੂੰ ਇੰਨਾ ਦਿਓ ਕਿ ਮੈਂ ਵੰਡਣਾ ਚਾਹੁੰਦੀ ਆ, ਵੰਡਣਾ ਚਾਹੁੰਦੀ ਆ। ਮੈਂ ਐਗਜ਼ੈਕਟ ਤਾਂ ਮੈਂ ਨਹੀਂ ਤੁਹਾਨੂੰ ਦੱਸ ਸਕਦੀ, ਪਰ ਖੁਦਾ ਨੇ ਮੇਰੀ ਇਸ ਰੀਝ ਨੂੰ ਮੇਰੇ ਸੋਚਣ ਤੋਂ ਜ਼ਿਆਦਾ ਪੂਰਾ ਕੀਤਾ।
ਮੇਰੇ ਕਹਿੰਦਾ ਨਾ, ਤੁਹਾਡੀਆਂ ਅੱਖਾਂ ਨੇ ਦੇਖਿਆ ਨਹੀਂ, ਤੁਹਾਡੇ ਖਾਬਾਂ 'ਚ ਆਇਆ ਨਹੀਂ, ਤੁਸੀਂ ਸੋਚਿਆ ਵੀ ਨਹੀਂ ਜੋ ਦੇਣ ਦੇ ਲਈ ਪਰਮੇਸ਼ਵਰ ਨੇ ਤੁਹਾਡੇ ਲਈ ਰੱਖਿਆ ਆ। ਇਹ ਖੁਦਾ ਨੇ ਉਸ ਚੀਜ਼ ਨੂੰ ਮੇਰੇ ਸੋਚਣ ਨਾਲੋਂ ਹਜ਼ਾਰ ਗੁਣਾ ਮਲਟੀਪਲਾਈ ਕਰਕੇ ਦਿੱਤਾ। ਔਰ ਜਿਸ ਦਿਨ ਵੀ ਮੇਰੇ ਕੋਲੇ ਹੋਏ, ਮੈਂ ਕਦੀ ਨਹੀਂ ਕਿਹਾ ਨਹੀਂ ਆ, ਕਿਉਂਕਿ ਮੇਰੇ ਪਾਪਾ ਵੱਲੋਂ ਇੱਕ ਗੱਲ ਮੈਨੂੰ ਦੱਸੀ ਗਈ ਸੀ, ਜਿਸ ਦਿਨ ਤੂੰ ਕਹਿ ਤਾ ਤੇਰੇ ਕੋਲੇ ਹੈ ਨਹੀਂ ਗਾ, ਫਿਰ ਹੈ ਨਹੀਂ ਹੋ ਜਾਣਾ ਆ। ਤੇ ਹੈ ਨਹੀਂ ਨਹੀਂ ਕਹਿਣਾ, ਜਿੱਦਣ ਹੈਗਾ ਆ ਉਦਣ ਕਹਿਣਾ ਬਹੁਤ ਆ, ਪਰਮੇਸ਼ਵਰ ਨੇ ਮੈਨੂੰ ਬਹੁਤ ਦਿੱਤਾ ਹੈ। ਜਦ ਤੇਰੇ ਕੋਲੇ ਹੋਏ ਤਾਂ ਤੂੰ ਜੇ ਤੇਰੇ ਤੋਂ ਕਿਸੇ ਨੇ ਮੰਗਿਆ ਤੇ ਤੂੰ ਨਾ ਨਹੀਂ ਕਰਨੀ। ਔਰ ਜਦੋਂ ਅਸੀਂ ਪ੍ਰਭੂ ਦੇ ਵਿੱਚ ਆਏ, ਅਸੀਂ ਨਹੀਂ ਆਏ, ਜਦੋਂ ਖੁਦਾ ਸਾਨੂੰ ਪ੍ਰਭੂ ਦੇ ਵਿੱਚ ਲੈ ਕੇ ਆਏ, ਤਾਂ ਦੂਜਾ ਤੀਜਾ ਐਤਵਾਰ ਹੀ ਸੀਗਾ ਤੇ ਸੰਤ ਜੀ ਨੇ, ਸੰਤ ਹਰਭਜਨ ਸਿੰਘ ਜੀ ਨੇ ਸਟੇਜ ਤੋਂ ਇਹੀ ਚੀਜ਼ ਦੱਸੀ, ਵਚਨ ਦੇ ਵਿੱਚ ਲਿਖਿਆ ਆ ਕਿ ਜੇ ਤੇਰੇ ਕੋਲੇ ਹੋਏ ਔਰ ਕੋਈ ਮੰਗਣ ਵਾਸਤੇ ਆਏ ਤਾਂ ਤੂੰ ਇਹ ਨਾ ਕਹੀਂ ਕਿ ਮੇਰੇ ਕੋਲ ਹੈ ਨਹੀਂਗਾ। ਔਰ ਇਹ ਚੀਜ਼ ਖੁਦਾ ਨੇ ਮੈਨੂੰ ਉਦੋਂ ਦੱਸੀ ਜਦੋਂ ਮੈਂ ਬਾਈਬਲ ਸ਼ਬਦ ਵੀ ਨਹੀਂ ਸੁਣਿਆ ਸੀ, ਪਰ ਵਚਨ ਕੀ ਕਹਿੰਦਾ, ਮੈਂ ਤਾਂ ਤੈਨੂੰ ਮਾਂ ਦੀ ਕੁੱਖ ਵਿੱਚ ਪੈਣ ਤੋਂ ਪਹਿਲਾਂ ਤੋਂ ਚੁਣਿਆ ਆ। ਤੇ ਜੇ ਉਹਨੇ ਚੁਣਿਆ ਪਹਿਲਾਂ ਤੋਂ, ਉਹਨੇ ਆਪਣੀਆਂ ਗੱਲਾਂ ਵੀ ਪਹਿਲਾਂ ਤੋਂ ਹੀ ਅੰਦਰ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਅਸੀਂ ਇੱਕ ਪਰਫੈਕਟ ਐਗਜ਼ਾਮਪਲ ਬਣਨਾ ਆਪਣੇ ਬੱਚਿਆਂ ਦੇ ਲਈ, ਉਹਨਾਂ ਨੇ ਸਾਡੇ ਤੋਂ ਸਿੱਖਣਾ ਆ। ਅਸੀਂ ਪਰਫੈਕਟ ਐਗਜ਼ਾਮਪਲ ਬਣਨਾ ਆਪਣੇ ਤੋਂ ਨੈਕਸਟ ਪਰਸਨ ਦੇ ਲਈ, ਉਹਨੇ ਸਾਡੇ ਤੋਂ ਵਚਨ ਨੂੰ ਪੜ੍ਹਨਾ ਆ, ਸਾਡੇ ਵਿੱਚੋਂ ਦੀ ਵਚਨ ਨੂੰ ਉਹਨੇ ਦੇਖਣਾ ਆ। ਤਾਂ ਇਸ ਲਈ ਹਮੇਸ਼ਾ ਪਰਮੇਸ਼ਵਰ ਤੋਂ ਮੰਗੋ ਕਿ ਪ੍ਰਭੂ ਮੈਨੂੰ ਵੰਡਣ ਵਾਲਾ ਬਣਾ, ਪ੍ਰਭੂ ਮੈਨੂੰ ਦੇਣ ਵਾਲਾ ਬਣਾ। ਮੈਂ ਕਹਿੰਦੀ ਜਦੋਂ ਨਿਆਣਿਆਂ ਦਾ ਜਨਮ ਦਿਨ ਹੁੰਦਾ ਆ ਤੇ ਟੌਫੀਆਂ ਵੰਡਦੇ ਨਿਆਣੇ ਸਕੂਲ ਦੇ ਵਿੱਚ, ਟੀਚਰ ਕਿਹੜੇ ਨਿਆਣੇ ਨੂੰ ਲਿਫਾਫਾ ਦਿੰਦੀ ਆ ਟੌਫੀਆਂ ਵਾਲਾ? ਜਿਹਨੇ ਆਪੇ ਸਾਰੀਆਂ ਖਾ ਲੈਣੀਆਂ, ਜਿਹੜਾ ਬੈਗ 'ਚ ਸਾਂਭ ਕੇ ਰੱਖ ਲੂਗਾ, ਕਿਹਨੂੰ ਦੇਊਗੀ? ਹੈ ਜਿਹਨੇ ਵੰਡ ਦੇਣੀਆਂ ਆ, ਜਿਹਨੇ ਵੰਡ ਦੇਣੀਆਂ ਆ, ਉਹਨੇ ਆਪਣਾ ਖਿਆਲ ਨਹੀਂ ਕਰਨਾ, ਪਰ ਉਹਨੇ ਵੰਡ ਦੇਣੀਆਂ ਆ। ਖੁਦਾ ਕਿਹਨੂੰ ਦਊਗਾ? ਹੈ ਵੰਡਣ ਵਾਲੇ ਨੂੰ। ਤਾਂ ਖੁਦਾ ਦੀ ਨਿਗਾਹ ਦੇ ਵਿੱਚ ਵੰਡਣ ਵਾਲੇ ਬਣ ਜਾਓ। ਹਾਲੇਲੂਇਆ, ਵੰਡਣ ਵਾਲੇ ਬਣ ਜਾਓ। ਅਰੇ ਮੈਨੂੰ ਜਦੋਂ ਵੀ ਮੇਰੀ ਜ਼ਿੰਦਗੀ ਦੇ ਵਿੱਚ, ਮੇਰੇ ਹਸਬੈਂਡ ਨੂੰ ਇਸ ਗੱਲ ਦਾ ਪਤਾ ਆ, ਜਦੋਂ ਵੀ ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਦੀ ਜ਼ਰੂਰਤ ਪਈ ਆ ਕਿ ਹੁਣ ਮੈਨੂੰ ਜ਼ਿਆਦਾ ਖਰਚ ਚਾਹੀਦਾ ਆ, ਮੇਰੇ ਮੇਰੀ ਵਰਤੋਂ ਵਾਸਤੇ ਮੈਨੂੰ ਜ਼ਿਆਦਾ ਚੀਜ਼ਾਂ ਦੀ ਲੋੜ ਆ, ਮੈਂ ਗਿਵਿੰਗ ਨੂੰ ਵਧਾਇਆ, ਪਹਿਲਾਂ ਦੇਣੇ ਨੂੰ ਵਧਾਇਆ।
ਅਗਰ ਮੈਂ ਜਦੋਂ ਮੈਨੂੰ ਨਹੀਂ ਜ਼ਰੂਰਤ ਸੀ ਤਾਂ ਮੈਂ ਅਗਰ ਵੀਹ ਰੁਪਏ ਦਿੰਦੀ ਸੀ, ਜਦੋਂ ਮੈਨੂੰ ਜ਼ਰੂਰਤ ਮੈਨੂੰ ਨਜ਼ਰ ਆਈ ਕਿ ਹੁਣ ਮੈਨੂੰ ਜ਼ਰੂਰਤ ਆ, ਮੈਂ ਉਸ ਦਿਨ ਸੱਤਰ ਦੇਣੇ ਸ਼ੁਰੂ ਕਰ ਦਿੱਤੇ। ਔਰ ਜ਼ਰੂਰਤ ਅਗਰ ਮੈਨੂੰ ਦਸ ਹਜ਼ਾਰ ਦੀ ਸੀ, ਖੁਦਾ ਨੇ ਵੀ ਮੈਨੂੰ ਸੱਤਰ ਹਜ਼ਾਰ ਦੇ ਕੇ ਰਜ਼ਾਇਆ। ਸੱਚੀ ਇਹ ਸਾਰੀ ਮਹਿਮਾ ਖੁਦਾ ਦੀ ਦੇ ਲਈ ਮੈਂ ਗੱਲਾਂ ਕਰ ਰਹੀ ਹਾਂ। ਤੁਸੀਂ ਤਜਰਬਾ ਕਰਕੇ ਦੇਖੋ। ਸਾਨੂੰ ਲੱਗਦਾ ਜੋ ਮੇਰੇ ਕੋਲੇ ਆ ਇਹਨੂੰ ਵੀ ਖਰਚ ਲਿਆ, ਫੇਰ ਮੈਂ ਕਿੱਥੋਂ ਕਰਨਾ ਆ? ਤੁਸੀਂ ਮੈਨੂੰ ਦੱਸੋ, ਲੈ ਕੇ ਜੰਮੇ ਸੀ? ਆਹ ਵਸਤਰ ਪਾਏ, ਇਹ ਆਪਾਂ ਪਾ ਕੇ ਆਏ ਸੀ? ਆਪਣਾ ਤਾਂ ਨਾਮ ਵੀ ਹੈ ਨਹੀਂ ਸੀ, ਉਹ ਵੀ ਆਪਾਂ ਨੂੰ ਦੁਨੀਆ ਤੇ ਆਇਆਂ ਨੂੰ ਮਿਲਿਆ। ਤੇ ਜਿਹਨੇ ਸਾਰਾ ਕੁਝ ਦਿੱਤਾ ਉਹ ਹੋਰ ਨਹੀਂ ਦਊਗਾ? ਉਹ ਸਭ ਕੁਝ ਦਊਗਾ। ਭਰੋਸਾ ਆਪਣਾ ਕਾਇਮ ਰੱਖੋ। ਜੋ ਕੁਝ ਸਾਡੇ ਕੋਲ ਆ ਨਾ, ਉਹਦਾ ਹੀ ਆ। ਉਹਦੇ ਕੰਮਾਂ ਦੇ ਲਈ, ਉਹਦੇ ਹੁਕਮਾਂ ਨੂੰ ਪੂਰਾ ਕਰਨ ਦੇ ਲਈ ਕਦੀ ਸਰਫਾ ਨਾ ਕਰੋ। ਤੁਸੀਂ ਕਦੀ ਸਰਫਾ ਨਹੀਂ ਕਰੋਗੇ ਤੇ ਖੁਦਾ ਤੁਹਾਨੂੰ ਕਦੀ ਵੀ ਥੁੜੋਂ ਵਿੱਚ ਨਹੀਂ ਰਹਿਣ ਦੇਊਗੇ। ਹਾਲੇਲੂਇਆ, ਹਾਲੇਲੂਇਆ। ਅਰੇ ਵਚਨ ਕੀ ਕਹਿੰਦਾ? ਖੁੱਲ ਦਿਲੀ ਦੇ ਨਾਲ ਚਾਹੀਦਾ। ਖੁੱਲ ਦਿਲੀ ਦੇ ਨਾਲ ਆ ਤਾਂ ਫਿਰ ਦੇਣਾ ਕਿਵੇਂ ਆ? ਖੁੱਲ ਦਿਲੀ ਦੇ ਨਾਲ। ਹਾਲੇਲੂਇਆ, ਵਾਓ। ਅਰੇ ਪੁਰਾਣੇ ਸਮਿਆਂ ਦੇ ਵਿੱਚ ਪ੍ਰਿੰਸੀਪਲ ਆਫ ਗਿਵਿੰਗ ਜਿਹੜਾ ਸੀਗਾ, ਦੇਣ ਦਾ ਜਿਹੜਾ ਸਿਧਾਂਤ ਸੀਗਾ, ਐਡਾ ਜ਼ਬਰਦਸਤ ਸੀਗਾ। ਆਜੋ ਆਪਾਂ ਫਿਰ ਦੇਖੀਏ ਕੂਚ ਦੀ ਕਿਤਾਬ।